ਰਾਮ ਆਏਂਗੇ ਗੀਤ ਦੇ ਨਾਲ ਚਰਚਾ ਚ ਆਈ ਜਰਮਨੀ ਦੀ ਇਹ ਸਿੰਗਰ ਜਦੋਂ ਨਰਿੰਦਰ ਮੋਦੀ ਨੂੰ ਮਿਲਦੀ ਹੈ ਤਾਂ ਕੁਝ ਖਾਸ ਗੱਲਾਂ ਹੁੰਦੀਆਂ। ਕਹਿੰਦੀ ਵੀ ਭਾਰਤ ਦੀ ਸੱਭਿਅਤਾ ਨੂੰ ਪਿਆਰ ਕਰਦੀ ਹੈ ਤੇ ਕੁਝ ਭਜਨ ਕੀਰਤਨ ਜਦੋਂ ਗਾਏ ਤਾਂ ਜਿਹੜੇ ਨਰਿੰਦਰ ਮੋਦੀ ਵੀ ਥਿਰਕਣ ਲੱਗੇ ਤੇ ਉਹਨਾਂ ਨੇ ਆਪਣੇ ਹੱਥ ਦੇ ਨਾਲ ਇੱਕ ਸਾਜ਼ ਵਜਾਤਾ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿਉਂਕਿ ਇਸ ਜਰਮਨੀ ਦੀ ਸਿੰਗਰ ਕੈਸੈਂਡਰਾ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਰਾਮ ਆਏਂਗੇ ਗੀਤ ਦੇ ਉੱਪਰ ਜਿਹੜਾ ਗੀਤ ਗਾ ਕੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਸੀ। ਤੇ ਸਭ ਤੋਂ ਪਹਿਲਾਂ ਇਹ ਦੱਸ ਦਿੰਦੇ ਕਿ ਇਸ ਸਿੰਗਰ ਨੂੰ ਦਿਖਦਾ ਨਹੀਂ, ਅੱਖਾਂ ਤੋਂ ਨਹੀਂ ਦਿਸਦਾ, ਪਰ ਗਾਉਂਦੀ ਬਹੁਤ ਸੋਹਣਾ ਹੈ। ਵੀਡੀਓ ਨੂੰ ਨਾ ਸੁਣ ਕੇ ਯਾਰ ਦੱਬ ਕੇ ਸ਼ੇਅਰ ਕਰ ਦਿਓ। ਅਜਿਹੇ ਸਿੰਗਰ ਜਿਹੜੇ ਮਿਹਨਤ ਹੌਸਲੇ ਨਾਲ ਅੱਗੇ ਆਏ ਹੋਏ ਨੇ ਯਾਰ, ਆਵਾਜ਼ ਸੁਣਿਓ ਕੁੜੀ ਦੀ। ਤੇ ਜਦੋਂ ਨਰਿੰਦਰ ਮੋਦੀ ਨੂੰ ਮਿਲਦੀ ਹੈ ਤਾਂ ਉੱਥੇ ਬੈਠ ਕੇ ਜੋ ਮੁਲਾਕਾਤ ਹੁੰਦੀ ਹੈ, ਉਸ ਦੇ ਦੌਰਾਨ ਇਹ ਕੁੜੀ ਦੱਸਦੀ ਹੈ ਕਿ ਇਹ ਭਾਰਤੀ ਸੱਭਿਅਤਾ ਨੂੰ ਬੜਾ ਪਿਆਰ ਕਰਦੀ ਹੈ ਤੇ ਜਿਹੜਾ ਸ਼ਿਵ ਤੇ ਕ੍ਰਿਸ਼ਨ ਦੀ ਭਗਤ ਹੈ ਬਹੁਤ ਵੱਡੀ। ਤੇ ਆਓ ਸੁਣਦੇ ਹਾਂ ਇਸ ਲੜਕੀ ਨੇ ਜੋ ਸਿੰਗਰ ਨੇ, ਜਰਮਨੀ ਦੀ ਸਿੰਗਰ ਹੈ, ਇਸ ਨੇ ਜੋ ਭਜਨ ਗਾਇਆ ਹੈਗਾ ਉਹ ਤੁਹਾਨੂੰ ਸੁਣਾਉਣੇ ਆ ਤੇ ਦੋਨੇ ਗੀਤ ਜਿਹੜੇ ਸੁਣ ਕੇ ਆਪਦੀ ਰਾਏ ਜ਼ਰੂਰ ਦਿਓ। ਆਓ ਸੁਣਦੇ ਹਾਂ ਦੋਨੇ ਇਹ ਭਜਨ।
अच्युतं केशवं रामनारायणं कृष्णदामोदरं वासुदेवं भजे, कृष्णदामोदरं वासुदेवं भजे। हरे कृष्ण हरे कृष्ण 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 हरे हरे, हरे राम हरे राम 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 हरे हरे, हरे कृष्ण हरे कृष्ण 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 हरे हरे, हरे राम हरे राम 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 हरे हरे। அண்ணாமலையானே எங்கள் அன்பு களம் தோணி, உண்ணாமுலை நாதா எங்கள் உள்ளம் நிறைந்தோனி, சிவமயமாக தெரிகிறதே, சிந்தை சிவயோகம் வருகிறதே, சிந்தை சிவயோகம் வருகிறதே।
ਤੁਸੀਂ ਵੀ ਸੁਣਿਆ, ਇਹ ਜਿਹੜੀ ਜਰਮਨੀ ਦੀ ਸਿੰਗਰ ਹੈ ਕੈਸੈਂਡਰਾ, ਇਹ ਕ੍ਰਿਸ਼ਨ ਦੀ ਬਹੁਤ ਵੱਡੀ ਭਗਤ ਹੈ, ਭਾਰਤੀ ਸੱਭਿਅਤਾ ਨੂੰ ਪਿਆਰ ਕਰਦੀ ਹੈ ਤੇ ਜਦੋਂ ਨਰਿੰਦਰ ਮੋਦੀ ਨੂੰ ਮਿਲਦੀ ਹੈ ਤਾਂ ਮੁਲਾਕਾਤ ਦੇ ਦੌਰਾਨ ਇਹ ਕੀਰਤਨ ਸੁਣਾਉਂਦੀ ਹੈ, ਭਜਨ ਗਾਉਂਦੀ ਹੈ। ਤਾਂ ਜਦੋਂ ਭਜਨ ਗਾਉਂਦੀ ਹੈ ਤਾਂ ਨਰਿੰਦਰ ਮੋਦੀ ਜਿਹੜੇ ਹੱਥਾਂ ਦੇ ਨਾਲ ਮਿਊਜ਼ਿਕ ਵਜਾਉਂਦੇ ਹੈ। ਮੁਲਾਕਾਤ ਬਹੁਤ ਵੱਖਰੇ ਤਰੀਕੇ ਦੇ ਨਾਲ ਹੋਈ ਹੈ। ਦੇਖੋ ਤੁਸੀਂ, ਅੱਖਾਂ ਤੋਂ ਨਹੀਂ ਦਿਸਦਾ ਇਸ ਸਿੰਗਰ ਨੂੰ, ਪਰ ਜਿਹੜੀ ਭਾਰਤੀ ਸੱਭਿਅਤਾ ਉਹ ਕਿੰਨਾ ਮਹੱਤਵ ਰੱਖਦੀ ਹੈ ਇਸ ਕੁੜੀ ਦੇ ਲਈ। ਤੇ ਆਓ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਈਏ ਤੇ ਜੈ ਸ਼੍ਰੀ ਕ੍ਰਿਸ਼ਨ ਜਰੂਰ ਲਿਖਿਓ ਕਮੈਂਟਾਂ ਦੇ ਵਿੱਚ ਕਿ ਜਿਹੜੇ ਕ੍ਰਿਸ਼ਨ ਦੇ ਦੀਵਾਨੇ ਨੇ ਉਹ ਵੀ ਪਰੇ ਤੋਂ ਪਰੇ ਨੇ। ਤੇ ਇਸ ਲੜਕੀ ਦੇ ਲਈ ਜਿਹੜੇ ਕਹਿ ਸਕਦੇ ਵੀ ਅੰਗਰੇਜ਼ੀ ਆਉਂਦੀ ਹੈ, ਆਪਣੀ ਭਾਸ਼ਾ ਬੋਲਦੀ ਹੈ, ਪਰ ਹਿੰਦੀ ਦੇ ਵਿੱਚ ਭਜਨ ਗਾਉਂਦੀ ਹੈ ਕ੍ਰਿਸ਼ਨ ਦੇ ਤੇ ਰਾਮ ਦੇ। ਤਾਂ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ।